ਵੀਰੇ, ਪੰਜ ਤੋਂ ਛੇ ਚੀਜ਼ਾਂ ਲੈ ਕੇ ਆਏ ਆ ਆਪਾਂ ਤੇ ਅੱਜ ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ ਤੇ YouTube ਵਾਲਿਆਂ ਨੂੰ। ਤੇ ਆਪਾਂ ਉੱਤੇ ਨੰਬਰ ਲਾਤਾ ਸਕਰੀਨ ਤੇ, ਜੇ ਕਿਸੇ ਨੇ ਐਡ ਲਾਉਣੀ ਇਹ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ ਸੈਂਡ ਕਰ ਦਿਆ ਕਰੋ। ਤੇ ਵੀਰੇ, ਆ ਹੈਗਾ ਚਾਰ ਸੌ ਪਝੱਤਰ, ਉੱਨੀ ਸੌ ਸਤਾਨਵੇਂ ਮਾਡਲ ਆ ਤੇ ਪੰਜਾਹ ਪੈਸੇ ਟਾਇਰ ਆ ਮਗਰਲੇ ਤੇ ਮੂਹਰਲੇ ਮੂਹਰਲੇ ਪੰਜਾਹ ਤੋਂ ਸੱਠ ਪੈਸੇ ਆ ਤੇ ਮੂਹਰ ਮਗਰਲੇ ਪੰਜਾਹ ਪੈਸੇ ਟਾਇਰ ਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਇੰਜਣ ਗੇਅਰ ਦਾ ਕੰਮ ਹੋਇਆ ਵਾ ਟਰੈਕਟਰ ਦਾ ਤੇ ਚਾਰ ਸੌ ਪਝੱਤਰ ਤੇ ਬਹੁਤ ਘੱਟ ਟਰੈਕਟਰ ਚੱਲਿਆ ਵਾ, ਪੂਰਾ ਸਾਫ਼ ਪਿਆ, ਸੁੱਕਾ ਪਿਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਚਾਰ ਸੌ ਪਝੱਤਰ ਡੀ ਆਈ ਜਾਂ ਟਰੈਕਟਰ, ਸਤਾਨਵੇਂ ਮਾਡਲ ਆ ਇਹ ਤੇ ਇਹਦਾ ਮੰਗਦੇ ਆ ਇੱਕ ਲੱਖ ਪਚਵੰਜਾ ਹਜ਼ਾਰ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਟਰੈਕਟਰ ਪੂਰਾ ਵਧੀਆ, ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀਸ ਟਰੈਕਟਰ ਆ, ਪੂਰਾ ਸਾਫ਼ ਪਿਆ ਤੇ ਸੁੱਕਾ ਪਿਆ, ਬਹੁਤ ਵਧੀਆ ਟਰੈਕਟਰ। ਉੱਤੇ ਸਕਰੀਨ ਤੇ ਨੰਬਰ ਆ ਗਿਆ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਤੇ ਕੋਕਾ ਪੀਸ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਬਹੁਤ ਟਰੈਕਟਰ ਪੂਰਾ ਸਾਫ਼ ਆ ਤੇ ਸੁੱਕਾ ਤੇ ਬੰਪਰ ਦੂਜਾ ਲੱਗਿਆ ਵਾ, ਛਤਰੀ ਲੱਗੀ ਆ ਨਾਲ, ਸਾਰਾ ਕੁਝ ਨਾਲ ਹੀ ਦੇਵਾਂਗੇ ਵੀਰਾਂ ਦੇ, ਫੱਟੀ ਡੰਡਾ ਸਭ ਕੁਝ ਨਾਲ ਆ। ਤੇ ਸਤਾਨਵੇਂ ਮਾਡਲ ਹੈ ਆ ਵੀਰੇ। ਚੁਰਾਨਵੇਂ ਮਾਡਲ ਫੋਰਡ ਆ। ਜੇ ਕਿਸੇ ਵੀਰ ਵੀਰੇ ਚੁਰਾਨਵੇਂ ਮਾਡਲ ਫੋਰਡ ਆ ਇਹ ਵੀ ਕਿਸੇ ਵੀਰ ਭਾਈ ਨੇ ਲੈਣਾ, ਵੀ ਸੰਪਰਕ ਕਰ ਲਓ। ਇੰਜਣ ਗੇਅਰ ਦਾ ਓਕੇ ਆ ਟਰੈਕਟਰ, ਸਾਰਾ ਕੰਮ ਹੋਇਆ ਵਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਉੱਨੀ ਸੌ ਚੁਰਾਨਵੇਂ ਆ, ਕੰਮ ਸਾਰਾ ਹੋਇਆ ਵਾ, ਇੰਜਣ ਦਾ, ਗੇਅਰ ਦਾ ਸਾਰਾ ਕੰਮ ਹੋਇਆ ਵਾ, ਪੂਰਾ ਸੁੱਕਾ, ਕਿਤੋਂ ਗਲਿਆ ਨਹੀਂ ਟਰੈਕਟਰ। ਸਾਰੀ ਜਾਣਕਾਰੀ ਲੈਣੀ ਸਕਰੀਨ ਦੇ ਉੱਤੇ ਨੰਬਰ ਚੱਲਿਆ। ਪੂਰਾ ਸਾਫ਼ ਟਰੈਕਟਰ, ਨਾਲ ਦਾ ਰੰਗ ਆ ਵੀਰਾਂ ਦੇ ਤੇ ਬਹੁਤ ਘੱਟ ਵਾਹੀ ਦੀ, ਕਿਹੜੇ ਵੀਰ ਦੇ ਦਸਾਂ ਕਿੱਲਿਆਂ ਦੀ ਵਾਹੀ ਦੀ ਤੇ ਇੱਕੇ ਹੱਥ ਟਰੈਕਟਰ ਚੱਲਿਆ ਵਾ। ਮੂਹਰਲੇ ਟਾਇਰ ਬਿਲਕੁਲ ਨਵੇਂ ਆ ਤੇ ਮਗਰਲੇ ਵੀ। ਮੈਂ ਮੈਂ ਰੇਟ ਵੀਰਾਂ ਨੇ ਦੱਸਿਆ ਨਹੀਂ, ਤੁਸੀਂ ਫੋਨ ਲਾ ਕੇ ਪੁੱਛ ਸਕਦੇ ਆ। ਤੇ ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਤੇ ਕੋਕਾ ਪੀਸ ਟਰੈਕਟਰ ਆ ਤੇ ਕੱਲੀ ਕੱਲੀ ਵੀਰ ਨੇ ਫੋਟੋ ਪਾਈ। ਉੱਨੀ ਸੌ ਚੁਰਾਨਵੇਂ ਮਾਡਲ, ਟਾਇਰ ਮੂਹਰਲੇ ਬਿਲਕੁਲ ਨਵੇਂ ਆ, ਰੰਗ ਨਾਲ ਦਾ ਨੀਰਾ ਹੀ ਰੰਗ ਆ, ਰੰਗ ਹੋਇਆ ਵਾ ਟਰੈਕਟਰ। ਲੌਕ ਵਾਲਾ ਢੱਕਣ ਇਹਦਾ, ਛਤਰੀ ਲੱਗੀ ਵੀ ਆ ਤੇ ਸੁੱਕਾ ਪਿਆ ਸਾਫ, ਕਿਤੋਂ ਮਰਗਾੜ ਨਹੀਂ ਗਏ, ਨਵੇਂ ਮਰਗਾੜ ਲੱਗੀ ਵੀ ਆ। ਆਹ ਹੁੱਕ ਦੀ ਫੋਟੋ ਆ, ਕੱਲੀ ਕੱਲੀ ਫੋਟੋ ਪਾਈ ਵੀਰ ਨੇ ਤੇ ਉੱਤੇ ਸਕਰੀਨ ਤੇ ਨੰਬਰ ਆ ਗਿਆ। ਪੰਜਾਹ ਤੋਂ ਸੱਠ ਟਾਇਰ ਪੈਸੇ ਟਾਇਰ ਇਹਦੇ ਤੇ ਰੇਟ ਵੀਰਾਂ ਨੇ ਦੱਸਿਆ ਨਹੀਂ, ਤੁਸੀਂ ਫੋਨ ਲਾ ਕੇ ਪੁੱਛ ਸਕਦੇ ਆ। ਉੱਨੀ ਸੌ ਚੁਰਾਨਵੇਂ ਮਾਡਲ ਆ ਇਹ। ਤੇ ਕਿਸੇ ਨੇ ਐਡ ਲਾਉਣੀ ਹੁੰਦੀ ਹੈ ਵੀਰੇ, ਇੱਥੇ ਪੰਜ ਤੋਂ ਸੱਤ ਫੋਟੋਆਂ ਪਾ ਦਿਆ ਕਰੋ, ਉੱਤੇ ਸਕਰੀਨ ਤੇ ਨੰਬਰ ਲਾਇਆ ਹੁੰਦਾ ਮੁੱਢ 'ਚ ਮੇਰਾ।
ਤੇ ਵੀਡੀਓ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਤੇ ਵੀਡੀਓ ਹੋਰ ਵੀ ਤੁਹਾਨੂੰ ਵਿਖਾਉਣੇ ਗਾ। ਫੋਟੋਆਂ ਮਸ਼ੀਨ ਇੱਕ ਵੀਰੇ, ਕਿਰਪੈਨ ਆ ਵੱਡੀ, ਪੇਟੀ ਬੰਦ, ਇੰਜਣ ਸਾਰਾ ਕੁਝ ਓਕੇ ਆ ਤੇ ਕੰਮ ਸਾਰਾ ਹੋਇਆ ਵਾ, ਗੱਡ ਕੇ ਸੀਜ਼ਨ ਲਾਇਆ ਵੀਰਾਂ ਨੇ। ਵੱਡੀ ਕਿਰਪੈਨ ਆ, ਦੋ ਹਜ਼ਾਰ ਪੰਜ ਮਾਡਲ ਆ, ਅੱਠ ਲੱਖ ਰੁਪਈਆ ਮੰਗ ਕਰਦੇ ਆ ਵੀਰ। ਕੱਲੀ ਕੱਲੀ ਵੀਰ ਨੇ ਫੋਟੋ ਪਈ ਹੋਈ ਆ, ਪੂਰੀ ਸਾਫ ਆ। ਟਾਇਰ ਸੱਤਰ ਤੋਂ ਅੱਸੀ ਪੈਸੇ ਆ ਮੂਹਰਲੇ ਤੇ ਮਗਰਲੇ। ਜੇ ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਸੰਪਰਕ ਕਰ ਲਓ। ਕੋਕਾ ਪੀਸ ਕਿਰਪੈਨ ਤੇ ਦੋ ਹਜ਼ਾਰ ਅੱਠ ਮਾਡਲ ਆ ਨਾ, ਸੌਰੀ, ਅੱਠ ਲੱਖ ਮੰਗ ਕਰਦੇ ਆ। ਪੰਜ ਮਾਡਲ ਮਸ਼ੀਨ ਆ, ਪੰਜ ਮਾਡਲ ਮਸ਼ੀਨ ਆ, ਅੱਠ ਲੱਖ ਮੰਗ ਕਰਦੇ ਆ। ਗੱਡ ਕੇ ਸੀਜ਼ਨ ਲਾਇਆ, ਰਿਪੇਅਰ ਸਾਰੀ ਹੋਈ ਆ ਕਟਰ ਦੀ, ਸਾਰੇ ਕੁਛ ਦੀ। ਸੱਤਰ ਤੋਂ ਅੱਸੀ ਪੈਸੇ ਟਾਇਰ ਆ ਮਗਰਲੇ ਤੇ ਮੂਹਰਲੇ। ਬਹੁਤ ਘੱਟ ਚੱਲੀ ਵੀ ਆ, ਦੋ ਹਜ਼ਾਰ ਪੰਜ ਮਾਡਲ। ਤੇ ਆਹ ਕਟਰ ਦੀ ਫੋਟੋ ਆਏਗੀ, ਕਟਰ ਦਾ ਕੰਮ ਸਾਰਾ ਹੋਇਆ ਵਾ, ਰਿਪੇਅਰ ਸ਼ੇਅਰ। ਤੇ ਟਰਾਲੇ ਦੇ ਟਾਇਰ ਵੀ ਸੱਤਰ ਤੋਂ ਅੱਸੀ ਪੈਸੇ। ਜੇ ਕਿਸੇ ਵੀਰ ਭਾਈ ਨੇ ਲੈਣੀ ਆ, ਵੀਰਾਂ ਨਾਲ ਸੰਪਰਕ ਕਰ ਲਓ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ। ਦੋ ਹਜ਼ਾਰ ਪੰਜ ਮਾਡਲ ਆ ਤੇ ਅੱਠ ਲੱਖ ਮੰਗਦੇ ਆ। ਆਹ ਵੀਰੇ ਤੂੜੀ ਵਾਲਾ ਰੀਪਰ ਆ, ਜੇ ਕਿਸੇ ਵੀਰ ਭਾਈ ਨੇ ਲੈਣੀ ਆ ਤੂੜੀ ਵਾਲੀ ਮਸ਼ੀਨ, ਕਿਰਪੈਨ ਤੇ ਰੀਪਰ, ਤੇ ਦੋ ਹਜ਼ਾਰ ਚੌਵੀ ਮਾਡਲ ਆ, ਬਹੁਤ ਪੂਰੀ ਰਿਪੇਅਰ ਹੋਈ ਆ, ਬਹੁਤ ਘੱਟ ਚੱਲੀ ਵੀ, ਇੱਕੋ ਹੀ ਸੀਜ਼ਨ ਲਾਇਆ, ਦੋ ਹਜ਼ਾਰ ਚੌਵੀ ਮਾਡਲ ਆ। ਤੇ ਇਹਦਾ ਮੰਗਦੇ ਆ ਵੀਰ ਦੋ ਲੱਖ ਪੈਂਹਠ ਹਜ਼ਾਰ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਬਹੁਤ ਮਸ਼ੀਨ ਬਹੁਤ ਦੋ ਢਾਈ ਸੌ ਟਰਾਲੀ ਸਾਰੀ ਤੂੜੀ ਦੀ ਬਣਾਈ ਵੀ ਆ ਬਿਲਕੁਲ। ਦੋ ਹਜ਼ਾਰ ਚੌਵੀ ਮਾਡਲ ਆ ਤੇ ਦੋ ਲੱਖ ਪੈਂਹਠ ਹਜ਼ਾਰ ਰੁਪਈਆ ਮੰਗਦੇ ਆ। ਤੇ ਸਾਰੀ ਜਾਣਕਾਰੀ ਲੈਣੀ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਤੇ ਲੈ ਸਕਦੇ ਆ। ਦੋ ਲੱਖ ਪੈਂਹਠ ਹਜ਼ਾਰ ਰੁਪਈਆ ਮੰਗਦੇ ਆ ਤੇ ਦੋ ਹਜ਼ਾਰ ਚੌਵੀ ਮਾਡਲ ਆ। ਤੇ ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ, ਕਮੈਂਟ ਕਰਿਆ ਕਰੋ, ਚੈਨਲ ਸਬਸਕ੍ਰਾਈਬ ਕਰਿਆ ਕਰੋ ਤੇ ਵੀਰੇ ਸ਼ੇਅਰ ਕਰ ਦਿਆ ਕਰੋ ਜੇ ਚੰਗੀ ਲੱਗਦੀ ਤਾਂ ਵੀਡੀਓ, ਠੀਕ ਹੈ ਨਾ? ਤੇ ਯਾਰਾਂ ਮਿੱਤਰਾਂ 'ਚ ਸ਼ੇਅਰ ਕਰ ਦਿਆ ਕਰੋ ਤੇ ਸਕਰੀਨ ਦੇ ਉੱਤੇ ਨੰਬਰ ਚੱਲੀ। ਵੀਰੇ, ਵੀਡੀਓ ਤੇ ਮਿਹਨਤ ਬਹੁਤ ਲੱਗਦੀ ਹੈ ਬਣਾਉਣ ਤੇ, ਦੋ ਢਾਈ ਘੰਟੇ ਲੱਗ ਜਾਂਦੀ, ਕਿਤੇ ਪਏ ਵੀ ਨਹੀਂ, ਦੋ ਢੂਹੀ ਦੁਖੀ।